ਦੋਸਤੋ, ਬੀਤੇ ਦਿਨਾਂ ਤੋਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਇੱਕ ਇਨਸਾਨ ਹੈ ਵਾਇਰਲ ਹੋ ਰਿਹਾ। ਉਸ ਇਨਸਾਨ ਦਾ ਨਾਮ ਹੈ Suresh ਖਾਲਸਾ। ਦੱਸਦੀ ਕਿ ਉਹ ਇੱਕ ਪ੍ਰਵਾਸੀ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਰਹਿ ਰਿਹਾ। ਗੁਰੂ ਮਹਾਰਾਜ ਦੀ ਉਸ ਦੇ ਉੱਪਰ ਕਿਰਪਾ ਹੋਈ ਹੈ, ਸਿੱਖ ਧਰਮ ਉਸਨੇ ਅਪਣਾ ਲਿਆ, ਤਾਂ ਉਹ ਮਹਾਰਾਜ ਦੇ ਲੜ ਲੱਗਿਆ, ਬਹੁਤ ਚੰਗੀ ਗੱਲ ਹੈ। ਤਾਂ ਫਿਰ ਆਪਣੇ ਜਿਹੜੇ ਨੌਜਵਾਨ ਨੇ ਉਹ ਕਿਉਂ ਨਹੀਂ ਲੱਗ ਸਕਦੇ? ਕਿਉਂ ਨਹੀਂ ਗੁਰੂ ਮਹਾਰਾਜ ਦਾ ਜਿਹੜਾ ਉਹ ਨਾਮ ਲੈਂਦੇ? ਕਿਉਂ ਨਹੀਂ ਗੁਰੂ ਮਹਾਰਾਜ ਦੇ ਲੜ ਲੱਗ ਸਕਦੇ? ਇਹ ਦੇਖ ਸਕਦੇ ਹੋ ਤੁਸੀਂ, ਪ੍ਰਵਾਸੀ ਆ ਕੇ ਪੰਜਾਬ ਦੇ ਵਿੱਚ ਉਹਨਾਂ ਦੇ ਉੱਪਰ ਕਿਰਪਾ ਹੀ ਕਹਿ ਸਕਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ ਜਿਹੜੀ ਉਹਨਾਂ ਦੇ ਉੱਪਰ ਕਿਰਪਾ ਹੋਈ ਹੈ, ਕਿਉਂਕਿ ਮਹਾਰਾਜ ਦੀ ਜਦੋਂ ਕਿਰਪਾ ਹੁੰਦੀ ਹੈ ਫਿਰ ਹੀ ਬੰਦਾ ਉਸ ਦੇ ਲੜ ਲੱਗਦਾ ਹੈ। ਉਸ ਤੇ Suresh ਦੇ ਉੱਪਰ ਜਿਹੜੀ ਮਹਾਰਾਜ ਦੀ ਕਿਰਪਾ ਹੋਈ ਹੈ ਤਾਂ ਉਸਨੇ ਮਹਾਰਾਜ ਦਾ ਜਿਹੜਾ ਨਾਮ ਲੈਣਾ ਸ਼ੁਰੂ ਕਰਿਆ, ਪ੍ਰਚਾਰ ਕਰਨਾ ਸ਼ੁਰੂ ਕਰਿਆ, ਤਾਂ ਪਰਮਾਤਮਾ ਦੀ ਕਿਰਪਾ ਸਦਕਾ ਅੱਜ ਉਸ ਦਾ ਪੂਰਾ ਨਾਮ ਹੈ, ਲੋਕ ਉਸ ਨੂੰ ਜਾਣਨ ਵੀ ਲੱਗ ਪਏ ਨੇ। ਇਸ ਨੂੰ ਕਿਰਪਾ ਹੀ ਕਹਿੰਦੇ ਆ, ਜਿਹੜੀ ਪਤਾ ਵੀ ਨਹੀਂ ਲੱਗਦਾ ਕਦੋਂ ਜਦੋਂ ਅਸੀਂ ਉਹਦਾ ਨਾਮ ਲੈਂਦੇ ਹਾਂ ਕਦੋਂ ਕਿਰਪਾ ਹੋ ਜਾਂਦੀ ਹੈ। ਤਾਂ ਇਸੇ ਤਰ੍ਹਾਂ ਕਰਨਾਟਕ ਦੇ Pandit Rao ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ, ਕਾਫੀ ਜਿਹੜੇ ਲੱਚਰਤਾ ਦੇ ਖਿਲਾਫ ਗੀਤ ਨੇ ਉਹਨਾਂ ਦੇ ਲਈ ਥਾਂ ਥਾਂ ਜਾ ਕੇ ਧਰਨੇ ਲਗਾਉਂਦੇ ਨੇ। ਕਾਫੀ ਸਾਰੇ ਉਹਨਾਂ ਦੇ ਵੱਲੋਂ ਕਲਾਕਾਰਾਂ ਦੇ ਜਿਹੜੇ ਗੀਤ ਨੇ YouTube ਤੋਂ ਹਟਵਾਏ ਵੀ ਗਏ ਨੇ, ਕਾਫੀ ਪ੍ਰੋਗਰਾਮ ਵੀ ਰੱਦ ਕਰਵਾਏ ਗਏ ਨੇ। ਤਾਂ ਹੁਣ ਉਹਨਾਂ ਦੇ ਵੱਲੋਂ ਵੀ Homeland ਦੇ ਮੂਹਰੇ ਜਿੱਥੇ ਸਾਰੇ ਕਲਾਕਾਰ ਰਹਿੰਦੇ ਨੇ ਉੱਥੇ ਆ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਗਿਆ। ਇਹਨਾਂ ਦੇ ਉੱਪਰ ਵੀ ਜਿਹੜੀ ਪੂਰੀ ਉਹ ਕਿਰਪਾ ਗੁਰੂ ਮਹਾਰਾਜ ਦੀ। ਇਹਨਾਂ ਨੇ ਆਪਣੀ ਬੇਟੀ ਦਾ ਨਾਮ ਵੀ ਖੀਵੀ ਰੱਖਿਆ, ਮਾਤਾ ਖੀਵੀ ਜੀ ਦੇ ਨਾਮ ਤੋਂ ਇਹਨਾਂ ਨੇ ਆਪਣੀ ਬੇਟੀ ਦਾ ਨਾਮ ਵੀ ਖੀਵੀ ਰੱਖਿਆ। ਤਾਂ ਹੁਣ ਇਹਨਾਂ ਦੇ ਵੱਲੋਂ ਜਪਜੀ ਸਾਹਿਬ ਦਾ ਪਾਠ ਜਿਹੜਾ Homeland ਦੇ ਮੂਹਰੇ ਕੀਤਾ ਗਿਆ। ਆਓ ਦੇਖੋ ਤੁਸੀਂ ਵੀ ਬਹੁਤ ਪਿਆਰੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਉਹ ਜਿਹੜੇ Pandit Rao ਨੇ ਕਿਸ ਤਰ੍ਹਾਂ ਉਹ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਲਈ ਸੰਘਰਸ਼ ਕਰ ਰਹੇ ਨੇ।
ਕੰਨੜ ਦੇ ਵਿੱਚ ਜਪਜੀ ਸਾਹਿਬ ਚਲੇਗੀ। ਇਹ ਜਪਜੀ ਸਾਹਿਬ ਦੇ ਵਿੱਚ ਇੰਨੀ ਤਾਕਤ ਹੈ, ਇਹਨਾਂ ਦੀ ਮਰਿਆ ਹੋਇਆ ਜ਼ਮੀਰ ਜਗਾ ਸਕਦੀ ਹੈ ਜਪਜੀ ਸਾਹਿਬ। ਤੁਹਾਨੂੰ ਸੁਣਾਵਾਂਗਾ ਕੰਨੜ ਦੇ ਵਿੱਚ, ਜ਼ਰੂਰ ਸੁਣੋ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰੂ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ಸರ್ವವ್ಯಾಪಿ ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವರಹಿತನಾಥ, ಕಾಲರಹಿತನಾಥ, ಜನ್ಮರಹಿತನಾಥ, ಸ್ವಯಂ ಉತ್ಪನ್ನನಾಥ, ಗುರು ಕೃಪಕಟಾಕ್ಷನಾಥ. ಪ್ರಾರ್ಥಿಸು. ಆದಿಕಾಲದಲ್ಲಿಯೂ ಸತ್ಯನಾಥ, ಯುಗ ಯುಗಾಂತರದಲ್ಲಿ ಸತ್ಯನಿಷ್ಠನಾಥ, ಈಗಲೂ ಸತ್ಯನಾಥ, ಭವಿಷ್ಯದಲ್ಲಿಯೂ ಸತ್ಯನಿರುವನಾಥ. ನಾಥ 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 ಧುನ್ ਦੇਖੋ ਤੁਸੀਂ, ਇਸ ਜਪਜੀ ਸਾਹਿਬ ਦੀ ਧੁਨ, ਸੱਚਾਈ ਦੀ ਧੁਨ ਇਨ ਜ ਮਰਿਆ ਹੋਇਆ ਜ਼ਮੀਰ ਜ ਨੂੰ ਜਗਾਏਗੀ। ਇਹ YouTube ਤੇ ਗਾਣੇ ਹਟਾਉਣਗੇ। ਜਿਹੜੇ ਜਿਹੜੇ ਸੁਪਨਾ ਹੈ ਸਾਡੀ, ਰੰਗਲਾ ਪੰਜਾਬ ਬਣਾਉਣ ਦੀ, ਉਹ ਹੋਏਗੀ।
ਤਾਂ ਪੰਡਿਤ ਜੀ, ਇਹ ਗੀਤ ਤਾਂ ਚਲੋ ਹੈਗੇ ਹੈਗੇ ਨੇ, ਪਰ ਗੀਤਾਂ ਦੇ ਨਾਲ ਨਾਲ ਬਹੁਤ ਸਾਰੀਆਂ ਵੈਬ ਸੀਰੀਜ਼ ਵੀ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਿੱਧੇ ਸ਼ਬਦ ਬੋਲੇ ਜਾਂਦੇ ਨੇ, ਉਹ ਵੀ ਜਿਹੜੇ ਪਰਿਵਾਰ ਨੇ ਦੇਖਦੇ ਨੇ, ਉਹਨਾਂ ਦੇ ਜਿਹੜੇ ਵਿਊਜ਼ ਨੇ ਉਹ ਵੀ ਮਿਲੀਅਨ ਦੇ ਵਿੱਚ ਨੇ, ਉਹਨਾਂ ਦੇ ਪ੍ਰਤੀ ਤਾਂ ਕਦੀ ਤੁਸੀਂ ਕੋਈ ਗੱਲ ਨਹੀਂ ਕੀਤੀ ਹੈਗੀ?
ਨਹੀਂ ਕੀਤੀ ਹੋਈ ਮਹਾਰਾਜ। ਮੈਂ Ministry of Electronics Communication, Government of India, Ministry of Information Broadcasting, Government of India ਨੂੰ ਖਤ ਲਿਖਿਆ ਗਿਆ, ਕੰਪਲੇਂਟ ਪਾਇਆ, ਉਹ ਕੰਮ ਕਰ ਰਹੇ ਨੇ। ਬਹੁਤ ਸਾਰੇ ਬਹੁਤ ਸਾਰੇ ਵੈਬ ਸੀਰੀਜ਼ ਤੇ ਪਾਬੰਦੀ ਲੱਗਿਆ ਹੋਇਆ, ਹੋਰ ਉਹ ਉਹਨਾਂ ਡਾਇਰੈਕਟਰ ਨੂੰ ਨੋਟਿਸ ਕੱਢਿਆ ਗਿਆ। ਇੰਨਾ ਹੀ ਨਹੀਂ, ਇੱਕ ਸ਼ੋਅ ਸੀਗਾ ਲਾਫਟਰ ਲਾਫਟਰ ਵਾਲਾ, ਜੋ ਅਹਿਮਦਾਬਾਦੀਆ ਵਾਲਾ ਸ਼ੋਅ, ਉਹਨਾਂ ਤੇ ਵੀ ਬੈਨ ਹੋਇਆ। ਇਹ ਅਸ਼ਲੀਲਤਾ ਕੇਂਦਰ ਸਰਕਾਰ ਵੀ ਬਰਦਾਸ਼ਤ ਨਹੀਂ ਕਰੇਗੀ, ਭਾਵੇਂ ਵੈਬ ਸੀਰੀਜ਼ ਹੋ, ਕਿੱਥੇ ਵੀ ਹੋਵੇ। ਸਾਡੇ ਦੇਸ਼ ਦੀ ਵਿਰਾਸਤ, ਸੱਭਿਆਚਾਰ ਨੂੰ ਗੰਦਗੀ ਕਰਨ ਵਾਲੇ ਵੈਬ ਸੀਰੀਜ਼, ਕਾਮੇਡੀ ਸ਼ੋਅ, ਗਾਣੇ, ਫਿਲਮ ਤੇ ਵੀ ਕਾਰਵਾਈ ਹੋਏਗੀ, ਤੁਸੀਂ ਦੇਖੋਗੇ।
ਬਿਲਕੁਲ। ਤੁਸੀਂ ਕਦੇ ਸਿਨੇਮਾ ਘਰਾਂ ਦੇ ਵਿੱਚ ਵੀ ਗਏ? ਜਦੋਂ ਫਿਲਮਾਂ ਲੱਗਦੀਆਂ ਨੇ, ਫਿਲਮਾਂ ਦੇ ਵਿੱਚ ਵੀ ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪ੍ਰਮੋਟ ਕੀਤੀਆਂ ਜਾਂਦੀਆਂ ਨੇ, ਕਦੇ ਤੁਸੀਂ ਸਿਨੇਮੇ ਦੇ ਵਿੱਚ ਜਾ ਕੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ?
ਮਹਾਰਾਜ ਮਹਾਰਾਜ ਤੁਸੀਂ, ਮੈਂ ਕਰਨਾਟਕ ਤੋਂ ਹਾਂ। ਕਰਨਾਟਕ ਦੇ ਵਿੱਚ ਯਸ਼ ਐਕਟਰ ਨੇ, ਉਹਨਾਂ ਦਾ ਇੱਕ ਫਿਲਮ ਆਇਆ ਸੀਗਾ ਕੇ ਜੀ ਐਫ। ਆਉਣ ਤੋਂ ਬਾਅਦ ਮੈਨੇ ਉਹਨਾਂ ਨੂੰ ਨੋਟਿਸ ਕੱਢਿਆ, ਐਜੀ ਇਹ ਫਿਲਮ ਨਾ ਕੱਢੋ, ਤੁਸੀਂ ਸਾਡੀ ਕਰਨਾਟਕ ਦੀ ਬੇਇੱਜ਼ਤੀ ਕਰਦੇ ਪਏ ਹੋ, ਇੰਨੀ ਹਿੰਸਾ ਤੁਸੀਂ ਉਤਸ਼ਾਹਿਤ ਕਰਨਾ ਗਲਤ ਹੈ। ਉਹਨਾਂ ਨੂੰ ਨੋਟਿਸ ਕੱਢਿਆ। ਪੁਸ਼ਪਾ ਟੂ ਰਿਲੀਜ਼ ਹੋਣ ਤੋਂ ਪਹਿਲਾਂ ਮੈਨੇ ਉਹ ਟੀਜ਼ਰ ਆਏ ਸੀਗਾ, ਟੀਜ਼ਰ ਨੂੰ ਦੇਖਿਆ ਮੈਂ, ਤੇਲਗੂ ਭਾਸ਼ਾ ਦੇ ਵਿੱਚ ਬਹੁਤ ਗੰਦਗੀ ਭਾਸ਼ਾ ਵਾਲੀ ਸੀਗਾ ਤੇ ਬਹੁਤ ਹਿੰਸਾ। ਮੈਂ ਤੁਰੰਤ ਪ੍ਰਸੰਨ ਜੋਸ਼ੀ ਸੀ ਬੀ ਐਫ ਸੀ ਦੇ ਚੇਅਰਪਰਸਨ ਨੂੰ ਨੋਟਿਸ ਕੱਢਿਆ, ਕਿਹਾ ਕਿ ਟੀਜ਼ਰ ਦੇ ਵਿੱਚ ਬਹੁਤ ਗੰਦਗੀ ਹੈ, ਬਹੁਤ ਹਿੰਸਾ ਹੈ, ਤੁਸੀਂ ਸੈਂਸਰ ਕਰੋ ਇਸ ਨੂੰ। ਮੇਰੇ ਕੰਪਲੇਂਟ ਤੋਂ ਬਾਅਦ ਪ੍ਰਸੰਨ ਜੋ ਜੋਸ਼ੀ ਸੀ ਬੀ ਐਫ ਸੀ ਨੇ ਪ੍ਰੋਡਿਊਸਰ ਨੂੰ ਨੋਟਿਸ ਕੱਢਿਆ, ਸੈਂਸਰ ਹੋਇਆ, ਉਸ ਤੋਂ ਬਾਅਦ ਪੁਸ਼ਪਾ ਟੂ ਰਿਲੀਜ਼ ਹੋਇਆ। ਮਹਾਰਾਜ, ਮੈਂ ਨਾ ਸਿਰਫ ਗਾਣੇ ਤੇ ਬਲਕਿ film, web series, comedy show ਤੇ ਵੀ ਤੁਰੰਤ ਕੰਮ ਕਰਦਾ ਪਿਆ। ਕਿੱਥੇ ਵੀ ਜੇ ਗੰਦਗੀ ਹੋਵੇ ਸਾਡੇ ਸੱਭਿਆਚਾਰ ਦੀ, ਬਰਦਾਸ਼ਤ ਨਹੀਂ ਕੀਤਾ ਜਾਊਗਾ।
ਠੀਕ ਹੈ। ਤਾਂ ਹੋਰ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਸਾਰਾ ਕੁਝ ਸੁਣਦੇ ਨੇ, ਜਾਂ ਪੰਜਾਬ ਦੇ ਯੂਥ ਨੂੰ ਜਿਹੜੇ ਸਾਰੇ ਹਰ ਇੱਕ ਤਰ੍ਹਾਂ ਦਾ ਜਿਹੜਾ ਗਾਣਾ ਸੁਣਦੇ ਨੇ, ਤੇ ਉਹਨਾਂ ਗਾਣੇ ਗਾਣ ਵਾਲੇ ਕਲਾਕਾਰਾਂ ਨੂੰ ਕੀ ਸੁਨੇਹਾ ਦੇਣ ਦੇਣਾ ਚਾਹੋਗੇ ਅਖੀਰ ਦੇ ਵਿੱਚ?
ਮਹਾਰਾਜ, ਮੈਂ ਇੱਕੋ ਇੱਕ ਬੇਨਤੀ ਕਰਦਾ ਹੈ, ਇਹ ਪਵਿੱਤਰ ਭਾਸ਼ਾ ਪੰਜਾਬੀ, ਇਹ ਰੂਹਾਨੀਅਤ ਭਰੀ ਭਾਸ਼ਾ ਪੰਜਾਬੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਗੁਰਮੁਖੀ, ਇਸ ਪਵਿੱਤਰ ਭਾਸ਼ਾ ਦੇ ਵਿੱਚ ਗੰਦਗੀ ਗਾਉਣਾ ਛੱਡ ਦਿਓ, ਇਹ ਪਾਪ ਹੈ। ਪਾਪ ਨਾ ਤੁਹਾਡੇ ਤੇ ਲੱਗੇਗੀ, ਆਉਣ ਵਾਲੇ ਤੁਹਾਡੇ ਪੀੜ੍ਹੀ ਤੇ ਵੀ ਲੱਗੇਗੀ।
ਤੁਸੀਂ ਬਖਸ਼ੋਗੇ ਤਾਂ ਤੁਹਾਨੂੰ ਨਹੀਂ ਬਖਸ਼ਿਆ ਜਾਊਗਾ। ਇਸ ਲਈ ਇਸ ਪਵਿੱਤਰ ਭਾਸ਼ਾ ਦੇ ਨੂੰ ਗੰਦਗੀ ਨਾ ਕਰੋ, ਨਾ ਗਾਓ। ਜੇ ਗਾਏ ਜੇ ਹੋਵੇ, YouTube ਤੋਂ ਕੱਢੋ, ਤੁਸੀਂ ਪਵਿੱਤਰ ਹੋਵੋਗੇ। ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਸ੍ਰੀ ਜਪਜੀ ਸਾਹਿਬ ਦਾ ਪਾਠ ਕਰੋ। ਇਹਦੇ ਵਿੱਚ ਹੀ ਤੁਹਾਡੀ ਮੁਕਤੀ ਹੈ, ਤੁਹਾਡੀ ਆਉਣ ਵਾਲੀ ਪੀੜ੍ਹੀ ਦੀ ਮੁਕਤੀ ਹੈ। ਨਹੀਂ ਤਾਂ ਬਖਸ਼ੋਗੇ, ਬਖਸ਼ਿਆ ਨਹੀਂ ਜਾਊਗਾ।
ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਪੰਡਿਤ ਜੀ।
ਸ਼ੁਕਰੀਆ ਮਹਾਰਾਜ।
ਤਾਂ ਤੁਸੀਂ ਸੁਣਿਆ Pandit Rao ਜੀ ਹੋਣਾ ਦੇ ਵੱਲੋਂ ਅੱਜ ਜਿਹੜਾ ਲੱਚਰਤਾ ਦੇ ਖਿਲਾਫ ਜਿਹੜਾ ਇੱਥੇ ਧਰਨਾ ਦਿੱਤਾ ਗਿਆ, Homeland ਦੇ ਮੂਹਰੇ ਬੈਠੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਪੰਜਾਬੀ ਗਾਇਕ ਜਿਹੜੇ ਲੱਚਰਤਾ ਤੇ ਹਥਿਆਰਬਾਜ਼ੀ ਨੂੰ ਪ੍ਰਮੋਟ ਕਰਦੇ ਨੇ, ਨਹੀਂ ਸੁਧਰਦੇ, ਤਾਂ ਉਹਨਾਂ ਦੇ ਉੱਪਰ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।